ਇਸ ਸ਼ਖਸ ਦੀ ਜੋ ਤਸਵੀਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਬੜਾ ਸੋਹਣਾ ਘਰੋਂ ਰੋਜ਼ ਦੀ ਤਰ੍ਹਾਂ ਨੌਕਰੀ ਦੇ ਲਈ ਨਿਕਲਦਾ ਹੈ, ਪਰ ਪੁੱਤ ਨੂੰ ਕਿਸੇ ਦਾ ਫੋਨ ਆਇਆ। ਫੋਨ ਸੁਣ ਕੇ ਪੁੱਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਦੱਸਿਆ ਕਿ ਉਸ ਦਾ ਪਿਤਾ ਬਿਜਲੀ ਘਰ ਦੇ ਮੂਹਰੇ ਕਿਹੜੀ ਹਾਲਤ ਦੇ ਵਿੱਚ ਪਿਆ ਹੈ। ਜਦੋਂ ਉਸਨੇ ਖੁਦ ਜਾ ਕੇ ਦੇਖਿਆ ਤਾਂ ਧਾਹਾਂ ਮਾਰ ਕੇ ਰੋ ਪਿਆ। ਦਰਅਸਲ ਮਾਮਲਾ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਕਸਬਾ ਫਤਿਹਾਬਾਦ ਦੇ ਬਿਜਲੀ ਘਰ ਦੇ ਗੇਟ ਦੇ ਸਾਹਮਣੇ ਦਾ ਹੈ, ਜਿੱਥੇ ਬਿਜਲੀ ਘਰ ਦੇ ਗੇਟ ਤੇ ਅੱਗਿਓਂ ਬਹਾਦਰ ਸਿੰਘ ਦੀ ਡੈੱਡ ਬੋਡੀ ਮਿਲਦੀ ਹੈ। ਮ੍ਰਿਤਕ ਹਾਲਤ ਦੇ ਵਿੱਚ ਪਿਆ ਹੁੰਦਾ ਹੈ। ਇਸ ਬਾਬਤ ਲੜਕੇ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਉਸ ਦਾ ਪਿਤਾ ਨਹਿਰੀ ਵਿਭਾਗ ਦੇ ਵਿੱਚ ਲੱਗਿਆ ਹੋਇਆ, ਡਿਊਟੀ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਸਵੇਰੇ ਗਿਆ ਸੀ ਤਾਂ ਉਸ ਨੂੰ ਫੋਨ ਕਿਸੇ ਦਾ ਆਇਆ ਕਿ ਤੁਹਾਡੇ ਪਿਤਾ ਦੀ ਲਾਸ਼ ਬਿਜਲੀ ਘਰ ਦੇ ਅੱਗੇ ਪਈ ਹੈ। ਮ੍ਰਿਤਕ ਲੜਕੇ ਨੇ ਜਦੋਂ ਜਾ ਕੇ ਦੇਖਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉੱਥੇ ਉਸਨੇ ਆਪਣੇ ਸਹੁਰਾ ਪਰਿਵਾਰ ਦੇ ਉੱਤੇ ਵੀ ਗੰਭੀਰ ਇਲਜ਼ਾਮ ਲਗਾਏ, ਪਰ ਪੁਲਿਸ ਦਾ ਕਹਿਣਾ ਹੈ ਕਿ ਸਾਰਾ ਮਾਮਲਾ ਜਾਂਚ ਤੋਂ ਬਾਅਦ ਹੀ ਕਲੀਅਰ ਹੋਵੇਗਾ।
ਗੁਰਪ੍ਰੀਤ ਸਿੰਘ।
ਤੇ ਜਿਹੜਾ ਦੀ ਡੈਥ ਹੋਈ, ਇਹ ਕੌਣ ਹੈ?
ਉਹ ਮੇਰੇ ਫਾਦਰ ਆ।
ਤੇ ਕੀ ਕੰਮ ਕਰਦੇ ਸੀ?
ਨਹਿਰ ਮਹਿਕਮੇ 'ਚ ਹੀ।
ਇਹ ਪਤਾ ਲੱਗਾ ਕਿੱਦਾਂ ਡੈਥ ਹੋਈ ਹੈ?
ਇਹ ਡੈਥ ਮੇਰੇ ਨਾ ਲੜਾਈ ਹੋਈ ਕੱਲ ਸਹੁਰਿਆਂ ਨਾਲ ਤੇ ਉਹਨਾਂ ਨੇ ਮਾਰਿਆ ਪੱਕਾ ਹੀ।
ਸਹੁਰੇ ਤੁਹਾਡੇ ਕਿੱਥੋਂ ਦੇ ਰਹਿਣ ਵਾਲੇ?
ਨਾਗੋਕੇ।
ਤੇ ਨਹਿਰ ਮਹਿਕਮੇ 'ਚ ਕਦੋਂ ਦੇ ਕੰਮ ਕਰਦੇ ਸੀ?
ਇਹ ਸਾਰੀ ਉਮਰ ਹੀ ਲੰਘ ਗਈ ਇਹਨਾਂ ਦੀ।
ਤੇ ਤੁਹਾਨੂੰ ਮਤਲਬ ਸਵੇਰੇ ਕਿੰਨੇ ਵਜੇ ਘਰੋਂ ਗਏ ਆ?
ਘਰੋਂ 8:30 ਵਜੇ ਗਏ। ਬਹਾਦਰ ਸਿੰਘ ਆ।
ਉਮਰ ਕਿੰਨੀ ਕੁ ਉਹਨਾਂ ਦੀ?
ਉਹਨਾਂ ਦੀ ਮਤਲਬ 60 ਤੋਂ ਘੱਟ ਹੀ ਹੋਣੀ ਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਫਤਿਹਾਬਾਦ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਇਹੋ ਕਰਦੇ ਹਾਂ, ਇਨਸਾਫ ਚਾਹੀਦਾ ਸਾਨੂੰ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਸਾਰੇ ਟੱਬਰ ਨੂੰ ਹੀ, ਸਾਰਾ ਟੱਬਰ ਹੀ ਮੇਰੇ ਖਿਲਾਫ ਹੀ ਉਹ। ਕਾਨੂੰਨੀ ਕਾਰਵਾਈ ਉਹਨਾਂ ਸਿਰ ਹੋਣੀ ਚਾਹੀਦੀ ਸਾਰੀ।
ਇਹ ਡੈੱਡ ਬਾਡੀ ਹੈਗੀ ਹੈ ਸਰ ਬਹਾਦਰ ਸਿੰਘ ਪੁੱਤਰ ਗੁਰਦੀਪ ਸਿੰਘ, ਇਹ ਫਤਿਹਾਬਾਦ ਦਾ ਰਹਿਣ ਵਾਲਾ ਜੀ ਤੇ ਇਹ ਡਰੇਨ ਡਿਪਾਰਟਮੈਂਟ ਦੇ ਵਿੱਚ, ਨਹਿਰ ਵਿਭਾਗ ਦੇ ਵਿੱਚ ਨੌਕਰੀ ਕਰਦਾ। ਤੇ ਇਹ ਅੱਜ ਸਵੇਰੇ ਘਰੋਂ 8:30 9 ਵਜੇ ਚੱਲਿਆ ਸੀ ਡਿਊਟੀ ਆਪਣੀ ਤੇ, ਤੇ ਇੱਥੇ ਦੀ ਆ ਰੋਡ ਦੇ ਉੱਤੇ ਹੀ ਇਹਦੀ ਡੈੱਡ ਬੋਡੀ ਮਿਲੀ ਆ ਤੇ ਕੋਈ ਚੱਕਰ ਚੁੱਕਰ ਆਇਆ ਉਸ ਤਰ੍ਹਾਂ। ਇਹਦੀ ਡੈੱਡ ਬੋਡੀ ਤੋਂ ਪੋਸਟਮਾਰਟਮ ਕਰਾਉਣ ਲੱਗੇ ਆ, ਉਸ ਤੋਂ ਬਾਅਦ ਜੋ ਵੀ ਰਿਪੋਰਟ ਆਏਗੀ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਪਰਿਵਾਰ ਵੱਲੋਂ ਜਿਹੜਾ ਕਿ ਐਲੀਗੇਸ਼ਨ ਲਾਇਆ ਜਾ ਰਿਹਾ, ਉਹਨਾਂ ਦੇ ਬੇਟੇ ਵੱਲੋਂ ਜਿਹੜੀ ਸਵੇਰੇ ਸਹੁਰਿਆਂ ਨਾਲ ਜਿਹੜੀ ਲੜਾਈ ਹੋਈ ਸੀਗੀ, ਉਹਨਾਂ ਵੱਲੋਂ ਧਮਕੀਆਂ ਦਿੱਤੀਆਂ ਗਈਆਂ।
ਨਹੀਂ, ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਉਹਦਾ ਸਾਰਾ ਇਹਨੂੰ ਚੈੱਕ ਕਰ ਲਿਆ, ਕੋਈ ਵੀ ਉਹਦੀ ਸੱਟ ਨਹੀਂ ਆਈ ਜੀ, ਕੋਈ ਵੀ ਉਹਦੀ ਸੱਟ ਨਹੀਂ ਆਈ। ਜੇਕਰ ਕੋਈ ਗਲ ਗੁਲ ਕੁੱਟਾਂ ਦਾ ਤਾਂ ਅੱਖਾਂ ਉੱਖਾਂ ਬਿਲਕੁਲ ਬੰਦ ਹੈ ਜੀ, ਬਿਲਕੁਲ ਠੀਕ ਠਾਕ, ਮੂੰਹ ਵੀ ਬੰਦ ਹੈ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
174 ਦੀ ਕਾਰਵਾਈ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਅਗਲੀ ਜੋ ਰਿਪੋਰਟ ਆਏਗੀ।
ਇਸ ਸ਼ਖਸ ਦੀ ਜੋ ਤਸਵੀਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਬੜਾ ਸੋਹਣਾ ਘਰੋਂ ਰੋਜ਼ ਦੀ ਤਰ੍ਹਾਂ ਨੌਕਰੀ ਦੇ ਲਈ ਨਿਕਲਦਾ ਹੈ, ਪਰ ਪੁੱਤ ਨੂੰ ਕਿਸੇ ਦਾ ਫੋਨ ਆਇਆ। ਫੋਨ ਸੁਣ ਕੇ ਪੁੱਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਦੱਸਿਆ ਕਿ ਉਸ ਦਾ ਪਿਤਾ ਬਿਜਲੀ ਘਰ ਦੇ ਮੂਹਰੇ ਕਿਹੜੀ ਹਾਲਤ ਦੇ ਵਿੱਚ ਪਿਆ ਹੈ, ਜਦੋਂ ਉਸਨੇ ਖੁਦ ਜਾ ਕੇ ਦੇਖਿਆ ਤਾਂ ਧਾਹਾਂ ਮਾਰ ਕੇ ਰੋ ਪਿਆ। ਦਰਅਸਲ ਮਾਮਲਾ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਕਸਬਾ ਫਤਿਹਾਬਾਦ ਦੇ ਬਿਜਲੀ ਘਰ ਦੇ ਗੇਟ ਦੇ ਸਾਹਮਣੇ ਦਾ ਹੈ, ਜਿੱਥੇ ਬਿਜਲੀ ਘਰ ਦੇ ਗੇਟ ਤੇ ਅੱਗਿਓਂ ਬਹਾਦਰ ਸਿੰਘ ਦੀ ਡੈੱਡ ਬੋਡੀ ਮਿਲਦੀ ਹੈ, ਮ੍ਰਿਤਕ ਹਾਲਤ ਦੇ ਵਿੱਚ ਪਿਆ ਹੁੰਦਾ ਹੈ। ਇਸ ਬਾਬਤ ਲੜਕੇ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਉਸ ਦਾ ਪਿਤਾ ਨਹਿਰੀ ਵਿਭਾਗ ਦੇ ਵਿੱਚ ਲੱਗਿਆ ਹੋਇਆ, ਡਿਊਟੀ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਸਵੇਰੇ ਗਿਆ ਸੀ ਤਾਂ ਉਸ ਨੂੰ ਫੋਨ ਕਿਸੇ ਦਾ ਆਇਆ ਕਿ ਤੁਹਾਡੇ ਪਿਤਾ ਦੀ ਲਾਸ਼ ਬਿਜਲੀ ਘਰ ਦੇ ਅੱਗੇ ਪਈ ਹੈ। ਮ੍ਰਿਤਕ ਲੜਕੇ ਨੇ ਜਦੋਂ ਜਾ ਕੇ ਦੇਖਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉੱਥੇ ਉਸਨੇ ਆਪਣੇ ਸਹੁਰਾ ਪਰਿਵਾਰ ਦੇ ਉੱਤੇ ਵੀ ਗੰਭੀਰ ਇਲਜ਼ਾਮ ਲਗਾਏ, ਪਰ ਪੁਲਿਸ ਦਾ ਕਹਿਣਾ ਹੈ ਕਿ ਸਾਰਾ ਮਾਮਲਾ ਜਾਂਚ ਤੋਂ ਬਾਅਦ ਹੀ ਕਲੀਅਰ ਹੋਵੇਗਾ।
ਗੁਰਪ੍ਰੀਤ ਸਿੰਘ।
ਤੇ ਜਿਹੜਾ ਦੀ ਡੈਥ ਹੋਈ, ਇਹ ਕੌਣ ਹੈ?
ਉਹ ਮੇਰੇ ਫਾਦਰ ਆ।
ਤੇ ਕੀ ਕੰਮ ਕਰਦੇ ਸੀ?
ਨਹਿਰ ਮਹਿਕਮੇ 'ਚ ਹੀ।
ਇਹ ਪਤਾ ਲੱਗਾ ਕਿੱਦਾਂ ਡੈਥ ਹੋਈ ਹੈ?
ਇਹ ਡੈਥ ਮੇਰੇ ਨਾ ਲੜਾਈ ਹੋਈ ਸੀ ਕੱਲ ਸਹੁਰਿਆਂ ਨਾਲ ਤੇ ਉਹਨਾਂ ਨੇ ਮਾਰਿਆ ਪੱਕਾ ਹੀ।
ਹਾਂ, ਸਹੁਰੇ ਤੁਹਾਡੇ ਕਿੱਥੋਂ ਦੇ ਰਹਿਣ ਵਾਲੇ?
ਨਾਗੋਕੇ।
ਤੇ ਨਹਿਰ ਮਹਿਕਮੇ 'ਚ ਕਦੋਂ ਦੇ ਕੰਮ ਕਰਦੇ ਸੀ?
ਇਹ ਸਾਰੀ ਉਮਰ ਹੀ ਲੰਘ ਗਈ ਇਹਨਾਂ ਦੀ।
ਤੇ ਤੁਹਾਨੂੰ ਮਤਲਬ ਸਵੇਰੇ ਕਿੰਨੇ ਵਜੇ ਘਰੋਂ ਗਏ ਆ?
ਘਰੋਂ 8:30 ਵਜੇ ਗਏ। ਬਹਾਦਰ ਸਿੰਘ ਆ।
ਉਮਰ ਕਿੰਨੀ ਕੁ ਉਹਨਾਂ ਦੀ?
ਉਹਨਾਂ ਦੀ ਮਤਲਬ 60 ਤੋਂ ਘੱਟ ਹੀ ਹੋਣੀ ਆ।
ਕਿੱਥੋਂ ਦੇ ਰਹਿਣ ਵਾਲੇ ਹੋ?
ਫਤਿਹਾਬਾਦ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਇਹੋ ਕਰਦੇ ਹਾਂ, ਇਨਸਾਫ ਚਾਹੀਦਾ ਸਾਨੂੰ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ। ਸਾਰੇ ਟੱਬਰ ਨੂੰ ਹੀ, ਸਾਰਾ ਟੱਬਰ ਹੀ ਮੇਰੇ ਖਿਲਾਫ ਹੀ ਉਹ। ਕਾਨੂੰਨੀ ਕਾਰਵਾਈ ਉਹਨਾਂ ਸਿਰ ਹੋਣੀ ਚਾਹੀਦੀ ਸਾਰੀ।
ਇਹ ਡੈੱਡ ਬਾਡੀ ਹੈਗੀ ਹੈ ਸਰ ਬਹਾਦਰ ਸਿੰਘ ਪੁੱਤਰ ਗੁਰਦੀਪ ਸਿੰਘ, ਇਹ ਫਤਿਹਾਬਾਦ ਦਾ ਰਹਿਣ ਵਾਲਾ ਜੀ ਤੇ ਇਹ ਡਰੇਨ ਡਿਪਾਰਟਮੈਂਟ ਦੇ ਵਿੱਚ, ਨਹਿਰ ਵਿਭਾਗ ਦੇ ਵਿੱਚ ਨੌਕਰੀ ਕਰਦਾ।
ਵਾਸੀ।
ਤੇ ਇਹ ਅੱਜ ਸਵੇਰੇ ਘਰੋਂ 8:30 9 ਵਜੇ ਚੱਲਿਆ ਸੀ ਡਿਊਟੀ ਆਪਣੀ ਤੇ, ਤੇ ਇੱਥੇ ਦੀ ਆ ਰੋਡ ਦੇ ਉੱਤੇ ਹੀ ਇਹਦੀ ਡੈੱਡ ਬੋਡੀ ਮਿਲੀ ਆ ਤੇ ਕੋਈ ਚੱਕਰ ਚੁੱਕਰ ਆਇਆ ਉਸ ਤਰ੍ਹਾਂ। ਇਹਦੀ ਡੈੱਡ ਬੋਡੀ ਤੋਂ ਪੋਸਟਮਾਰਟਮ ਕਰਾਉਣ ਲੱਗੇ ਆ, ਉਸ ਤੋਂ ਬਾਅਦ ਜੋ ਵੀ ਰਿਪੋਰਟ ਆਏਗੀ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊ।
ਸਰ, ਪਰਿਵਾਰ ਵੱਲੋਂ ਜਿਹੜਾ ਕਿ ਐਲੀਗੇਸ਼ਨ ਲਾਇਆ ਜਾ ਰਿਹਾ, ਉਹਨਾਂ ਦੇ ਬੇਟੇ ਵੱਲੋਂ ਜਿਹੜੀ ਸਵੇਰੇ ਸਹੁਰਿਆਂ ਨਾਲ ਜਿਹੜੀ ਲੜਾਈ ਹੋਈ ਸੀਗੀ, ਉਹਨਾਂ ਵੱਲੋਂ ਧਮਕੀਆਂ ਦਿੱਤੀਆਂ ਗਈਆਂ।
ਨਹੀਂ, ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਉਹਦਾ ਸਾਰਾ ਇਹਨੂੰ ਚੈੱਕ ਕਰ ਲਿਆ, ਕੋਈ ਵੀ ਉਹਦੀ ਸੱਟ ਨਹੀਂ ਆਈ ਜੀ, ਕੋਈ ਵੀ ਉਹਦੀ ਸੱਟ ਨਹੀਂ ਆਈ। ਜੇਕਰ ਕੋਈ ਗਲ ਗੁਲ ਘੁੱਟਾਂ ਦਾ ਤਾਂ ਅੱਖਾਂ ਉੱਖਾਂ ਬਿਲਕੁਲ ਬੰਦ ਹੈ ਜੀ, ਬਿਲਕੁਲ ਠੀਕ ਠਾਕ, ਮੂੰਹ ਵੀ ਬੰਦ ਹੈ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
174 ਦੀ ਕਾਰਵਾਈ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਅਗਲੀ ਜੋ ਰਿਪੋਰਟ ਆਏਗੀ।